ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ, ਤੁਹਾਡਾ ਜਾਣਿਆ ਪਛਾਣਿਆ ਪ੍ਰੋਗਰਾਮ ਸਾਡੇ ਚੈਨਲ ਦਾ ਗੱਲਾਂ ਬਾਤਾਂ। ਗੱਲਾਂ ਬਾਤਾਂ ਦੇ ਵਿੱਚ ਇੱਕ ਖਾਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰ ਰਿਹਾ ਮੈਂ, ਜਾਣੇ ਪਛਾਣੇ ਢਾਡੀ Gurbaksh Singh Albela ਜੀ। ਉਹਨਾਂ ਦੇ ਪਿੰਡ ਬੈਠੇ ਹਾਂ। ਜਿਵੇਂ ਮੈਂ ਇੱਕ ਪਹਿਲੀ ਇੰਟਰਵਿਊ ਦੇ ਵਿੱਚ ਦੱਸਿਆ, ਜਿਹੜੀ ਅਸੀਂ ਗੀਤਾ ਦਿਆਲਪੁਰੀ ਦੇ ਨਾਲ ਕੀਤੀ ਸੀ, ਤੇ ਉੱਥੇ ਹੀ ਅਸੀਂ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਮੈਂ ਤੇ ਹੈਪੀ ਰਣਦੇਵ ਗੱਲਾਂ ਬਾਤਾਂ ਤੇ ਹੀਰੇ ਪੰਜਾਬ ਦੇ ਤਹਿਤ ਅਸੀਂ ਕੁਝ ਮੁਲਾਕਾਤਾਂ ਕਰ ਰਹੇ ਹਾਂ ਕੁਝ ਜਾਣੀਆਂ ਪਛਾਣੀਆਂ ਹਸਤੀਆਂ ਦੇ ਨਾਲ। ਤੇ ਇਸੇ ਕੜੀ ਦੇ ਤਹਿਤ ਅੱਜ ਮੈਂ Gurbaksh Singh Albela ਜੀ ਦੇ ਭਰਾ ਸਰਦਾਰ Surjit Singh Albela ਜੀ ਦੇ ਨਾਲ ਤੁਹਾਨੂੰ ਮਿਲਾਉਂਗਾ। ਉਹਨਾਂ ਦਾ ਕਰਦੇ ਹਾਂ ਸਵਾਗਤ ਤੇ ਫਿਰ ਅਲਬੇਲਾ ਜੀ ਦੀਆਂ ਯਾਦਾਂ ਉਹਨਾਂ ਨੂੰ ਪੁੱਛਾਂਗੇ ਆਪਾਂ, ਉਹਨਾਂ ਦੇ ਨਾਲ ਕੁਝ ਸਾਂਝੀਆਂ ਕਰਾਂਗੇ, ਕੁਝ ਉਹ ਆਪਣੇ ਨਾਲ ਸਾਂਝੀਆਂ ਕਰਨਗੇ ਤੇ ਉਹ ਤੁਹਾਡੇ ਤੱਕ ਪਹੁੰਚਾਵਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਕਿਰਪਾ ਜੀ, ਕਿਰਪਾ ਵਾਹਿਗੁਰੂ ਦੀ।
ਸਭ ਪਰਿਵਾਰ?
ਮੈਂ ਕਹਿੰਦਾ ਕਿਰਪਾ ਸਾਰੇ।
ਚਲੋ ਕਿਰਪਾ ਚਾਹੀਦੀ ਆ। ਅੱਜ ਦੋਸਤੋ ਵੇਖੋ, ਹੂ ਬਹੂ ਉਹਨਾਂ ਵਾਲਾ ਹੁਲੀਆ ਜਿਹੜਾ ਉਹ ਭਾਈ ਸੁਰਜੀਤ ਸਿੰਘ ਹੋਣਾਂ ਦਾ ਤੁਹਾਡੇ ਰੂਬਰੂ ਆ, ਤੁਹਾਡੇ ਸਾਹਮਣੇ ਆ। ਉਹਨਾਂ ਵਾਲੀ ਦਿੱਖ ਤੁਹਾਨੂੰ ਭੁਲੇਖਾ ਪੈ ਰਿਹਾ ਹੋਏਗਾ ਕਿ Gurbaksh Singh Albela ਦੀ ਜਵਾਨੀ ਵੇਲੇ ਇਹਨਾਂ ਦਾ ਦਾੜਾ ਚਲੋ ਹੁਣ ਇਸ ਵੇਲੇ ਚਿੱਟਾ, ਤੇ ਜਦੋਂ ਪਹਿਲਾਂ ਪਹਿਲਾਂ ਹੁੰਦੇ ਸੀ, ਯਾਨੀ ਕਿ ਉਹਨਾਂ ਦੀਆਂ ਪੁਰਾਣੀਆਂ ਤਸਵੀਰਾਂ ਵੇਖੀਏ ਤੇ ਇਦਾਂ ਦੇ ਲੱਗਦੇ ਸੀ ਉਹ ਵੀ। ਉਹ ਬੇਸ਼ੱਕ ਸਾਡੇ ਵਿਚਕਾਰ ਸਰੀਰਕ ਤੌਰ ਤੇ ਤਾਂ ਨਹੀਂ, ਪਰ ਉਹਨਾਂ ਨੂੰ ਯਾਦ ਰੱਖਿਆ ਜਾਏਗਾ। ਉਹਨਾਂ ਦੀ ਕਲਾ ਦਾ ਜਿਹੜਾ ਜਾਦੂ ਆ ਉਹ ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਘਰ ਕਰੀ ਬੈਠਾ। ਉਹਨਾਂ ਦੇ ਪ੍ਰਸੰਗ ਅਸੀਂ ਸੁਣਦੇ ਹਾਂ, ਉਹਨਾਂ ਦੇ ਰਚੇ ਗੀਤ ਅਸੀਂ ਸੁਣਦੇ ਹਾਂ। ਉਹਨਾਂ ਨੇ ਬਹੁਤ ਵੱਡੇ ਵੱਡੇ ਕਲਾਕਾਰ ਪੈਦਾ ਕੀਤੇ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦੇ ਘਰ ਇੱਕ ਮੈਂ ਕਹਿ ਦਾਂ ਕਿ ਸੈਂਟਰ ਹੁੰਦਾ ਸੀਗਾ ਗਾਇਕਾਂ ਦਾ, ਜਿਨ੍ਹਾਂ ਦੇ ਵਿੱਚ ਬਲਕਾਰ ਸਿੱਧੂ ਸਾਹਿਬ ਦਾ ਮੈਂ ਜ਼ਿਕਰ ਕਰਾਂ, ਧਰਮਪ੍ਰੀਤ ਹੋਰੀ, ਤੇ ਬਾਕੀ ਭਾਈ ਸੁਰਜੀਤ ਤੋਂ ਪੁੱਛਦੇ ਹਾਂ ਕਿ ਕਿੱਦਾਂ ਉਹ ਸਾਰਾ ਸਿਲਸਿਲਾ ਚੱਲਦਾ ਸੀ। ਭਾਜੀ, ਜਦੋਂ ਅਲਬੇਲਾ ਜੀ ਨੇ ਸ਼ੁਰੂਆਤ ਕੀਤੀ ਉਦੋਂ ਤੁਹਾਡੀ ਉਮਰ ਕਿੰਨੀ ਕੁ ਸੀ?
ਹਾਂਜੀ ਜੀ ਜੀ। ਮੇਰੇ ਤੋਂ ਜਨਮ ਤੋਂ ਪਹਿਲਾਂ ਤੋਂ ਸ਼ੁਰੂ ਕੀਤਾ ਜੀ ਇਹਨਾਂ ਦਾ। ਮੇਰਾ ਜਨਮ 12/6/69 ਦਾ ਜੀ।
ਅੱਛਾ, 69 ਦਾ ਜੀ ਤੁਹਾਡਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉਦੋਂ ਪਹਿਲਾਂ ਤੋਂ ਹੀ ਉਹ ਇਹ ਚੀਜ਼ਾਂ ਦੇ ਵਿੱਚ ਆਏ ਵੇ ਸੀ।
ਜੀ।
ਹਾਂਜੀ।
ਜਦੋਂ ਤੁਹਾਡੀ ਸੁਰਤ ਤੁਸੀਂ ਸੰਭਲੀ, ਹੋਸ਼ ਹਵਾਸ ਦੇ ਵਿੱਚ ਆਏ, ਉਦੋਂ ਫਿਰ ਗਾਇਕਾਂ ਗੀਤਕਾਰਾਂ ਦਾ ਆਉਣਾ ਜਾਣਾ ਘਰੇ ਸੀਗਾ?
ਹਾਂਜੀ, ਉਦੋਂ ਨਛੱਤਰ ਛੱਤਾ ਗੀਤਾ ਦਿਆਲਪੁਰੀ ਜੀ ਪੂਰਾ ਆਪਦਾ ਲਿਖਣ ਲੱਗ ਗਏ ਗੀਤਾ ਦਿਆਲਪੁਰੀ ਜੀ।
ਜੀ।
ਨਛੱਤਰ ਛੱਤਾ ਗਾਉਂਦੇ ਸੀ ਪੂਰੇ ਵਧੀਆ, ਜਿਹੜੇ ਸਾਰਿਆਂ ਨੂੰ ਪਹਿਲੇ ਸ਼ਾਗਿਰਦ ਉਹਨਾਂ ਦੇ।
ਜਦੋਂ ਤੁਸੀਂ ਹੋਸ਼ ਦੇ ਵਿੱਚ, ਮਤਲਬ ਆਪਣਾ ਬੱਚਾ ਜਦੋਂ ਥੋੜਾ ਜਿਹਾ ਸਮਝ ਰੱਖਣ ਲੱਗਦਾ, ਠੀਕ ਹੈ, ਬਚਪਨ ਤੋਂ ਜਦੋਂ ਤੁਸੀਂ ਨਿਕਲੇ ਉਦੋਂ ਆਉਣਾ ਜਾਣਾ ਸੀਗਾ, ਤੇ ਉਦੋਂ ਫਿਰ ਘਰੇ ਫਿਰ ਰਿਹਰਸਲਾਂ, ਮਿਹਨਤਾਂ, ਪ੍ਰੈਕਟਿਸਾਂ ਸਾਰੀਆਂ ਹੁੰਦੀਆਂ ਸੀਗੀਆਂ।
ਹਾਂਜੀ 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 ਹਾਂਜੀ
ਤੇ ਉਹ ਫਿਰ ਕਿੱਦਾਂ ਕਿੱਦਾਂ ਕੌਣ ਕੌਣ ਆਉਂਦੇ ਸੀ ਤੇ ਕੌਣ ਕੌਣ ਕਰਦੇ ਹੁੰਦੇ ਸੀਗੇ?
ਹਾਂਜੀ। ਇਹ ਬੰਦੇ ਉਹ ਹੁੰਦਾ ਸੀਗਾ ਜੀ, ਜੋ ਇਹਨਾਂ ਦੇ ਤੁਹਾਨੂੰ ਦੱਸਿਆ ਵੀ ਗੀਤਾ ਦਿਆਲਪੁਰੀ ਜੀ ਨੇ ਦੱਸਿਆ ਕਿ ਉਹ ਡਰਾਮਿਆਂ ਦਾ ਸੀਗਾ।
ਜੀ।
ਉਹਦੇ ਵਿੱਚ ਕਈ ਬੰਦੇ ਅੱਜ ਦੁਨੀਆ ਦੇ ਵਿੱਚ ਹੈ ਨਹੀਂ।
ਜੀ।
ਜਿਵੇਂ ਹੁਣ ਗੁੱਡੀਆਂ ਗਾਉਂਦੀਆਂ ਅਖਤਰ।
ਹਾਂ ਜੀ।
ਉਹਨਾਂ ਦਾ ਡੈਡੀ ਸੀ ਦਰਸ਼ਨ।
ਅੱਛਾ ਜੀ।
ਉਹ ਢੋਲਕ ਤੇ।
ਗੁਰਲੇਜ਼ ਅਖਤਰ ਹੋਣਾਂ ਦੇ ਪਿਤਾ ਜੀ।
ਹਾਂਜੀ।
ਠੀਕ ਆ।
ਤੇ ਬਾਂਦਰ ਜਟਾਣੇ ਵਾਲੇ, ਤੇ ਇੱਕ ਉਹਦਾ ਤਾਇਆ ਹੁੰਦਾ ਸੀ।
ਅੱਛਾ ਜੀ।
ਕ੍ਰਿਸ਼ਨ ਖਾਨ, ਉਹ ਬਹੁਤ ਚਿਰ ਰਿਹਾ ਜੀ।
ਅੱਛਾ ਜੀ।
ਜਿੰਨੀ ਰੁੱਤ ਪਿਆਰ ਦੀ ਕੈਸਟ ਦੀ ਸਾਰੀ ਤਿਆਰੀ ਉਹਨਾਂ ਦੇ ਰਾਹੀਂ ਹੋਈ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਜਦੋਂ ਰੁੱਤ ਪਿਆਰ ਦੀ ਕੈਸਟ ਹੋਈ, ਉਹਦੀ ਸਾਰੀ ਤਿਆਰੀ ਤੁਸੀਂ ਦੱਸ ਰਹੇ ਵੀ ਇੱਥੇ ਹੋਈ ਹੈ ਨਾ?
ਹਾਂਜੀ।
ਤੇ ਉਦੋਂ ਜਿਹੜੇ ਉਹ ਉਸ ਕੈਸਟ ਦੇ ਵਿੱਚ ਗੀਤ ਆ, ਉਹ ਤੁਹਾਨੂੰ ਪਤਾ ਵੀ ਕਿਹੜੇ ਕਿਹੜੇ ਗਾਇਕਾਂ, ਸੌਰੀ, ਕਿਹੜੇ ਕਿਹੜੇ ਗੀਤਕਾਰਾਂ ਦੇ ਸੀ?
ਹਾਂਜੀ।
ਉਹ ਗੀਤਕਾਰ ਇੱਥੇ ਆ ਗਏ, ਅਲਬੇਲਾ ਜੀ ਨੂੰ ਕਹਿੰਦੇ ਹੋਣ ਵੀ ਉਹ ਤੁਹਾਡਾ ਜਿਹੜਾ ਰਿਕਾਰਡਿੰਗ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਤੇ ਸਾਡੇ ਵੀ ਗੀਤ ਗਾਓ। ਪ੍ਰਸੰਗ ਜਿੱਦਾਂ ਧਾਰਮਿਕ ਉਹਨਾਂ ਸ਼ੁਰੂਆਤ ਕੀਤੀ ਸੀ, ਉਹ ਗਾਉਂਦੇ ਰਹੇ। ਜਾਂ ਕੈਸਟਾਂ ਦਾ ਜਿਹੜਾ ਜ਼ਿਕਰ, ਮੇਰਾ ਖਿਆਲ ਪਹਿਲੀ ਕੈਸਟ ਤੋਂ ਨਾ ਜਿਹੜੀ ਬਤੌਰ ਪ੍ਰੋਡਿਊਸਰ ਕਹਿ ਲਈਏ, ਇੱਕ ਪੇਸ਼ਕਾਰ ਕਹਿ ਲਈਏ, ਉਹ ਰੁੱਤ ਪਿਆਰ ਦੀ ਕੀਤੀ।
ਹਾਂਜੀ, ਨਹੀਂ ਜੀ, ਉਦੋਂ ਪਹਿਲਾਂ ਕੀਤੀ ਸੀ ਅੱਜ ਦੀ ਰਾਤ ਮੁਕਲਾਵਾ।
ਨਛੱਤਰ ਛੱਤਾ ਹੋਰਾਂ ਦੀ?
ਹਾਂਜੀ, ਨਛੱਤਰ ਛੱਤਾ।
ਸੀਗੀ।
ਹਾਂ, ਕੇਐਸ ਪਰਦੇਸੀ ਤੇ ਨਿਰਮਲ ਨਿੰਮੀ। ਹਾਂ। ਤੇ ਬਲਕਾਰ ਸਿੱਧੂ ਦੇ ਦੋ ਗੀਤ ਸੀਗੇ ਜੀ।
ਉਹ ਆਈ ਸੀ ਇੰਦਰਲੋਕ ਕੰਪਨੀ ਤੋਂ।
ਇੰਦਰਲੋਕ ਤੋਂ।
ਆ ਠੀਕ, ਠੀਕ, ਠੀਕ ਆ। ਅੱਛਾ, ਉਦੋਂ ਪਹਿਲਾਂ ਉਹ ਆ ਗਈ ਸੀ।
ਉਹ ਆ ਗਈ ਸੀ।
ਤੇ ਉਦੋਂ ਗੀਤਕਾਰ ਫਿਰ ਗੇੜਾ ਸ਼ੇੜਾ ਮਾਰਦੇ ਸੀ ਅਲਬੇਲਾ ਜੀ, ਸਾਡਾ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ।
ਤੇ ਫਿਰ ਅਲਬੇਲਾ ਜੀ ਕਹਿੰਦੇ ਹੁੰਦੇ ਵੀ ਸਾਡੇ ਗੀਤ ਪੂਰੇ ਹੋ ਗਏ ਆ ਜਾਂ ਅਸੀਂ ਫਲਾਣੇ ਫਲਾਣੇ ਦਾ ਪਾ ਲਿਆ?
ਨਹੀਂ ਜੀ, ਇਹਨਾਂ ਦੀ ਇੱਕ ਸੈਟਿੰਗ ਸੀ। ਹਾਂ। ਇਹਨਾਂ ਨੇ ਇਹ ਨਹੀਂ ਦੇਖਿਆ ਵੀ ਮੈਂ ਆਪ ਦੇ ਗੀਤ ਹੀ ਪਾਵਾਂ। ਜਿਹੜਾ ਇਹਨਾਂ ਨੂੰ ਬੰਦਾ ਪਸੰਦ ਲੱਗਿਆ ਨਾ ਗੀਤ, ਜੀ। ਚਾਹੇ ਉਹ ਬੰਦਾ ਪਹਿਲੀ ਵਾਰ ਆਇਆ ਚਾਹੇ ਦੂਜੀ ਵਾਰ, ਜਿਹੜੀ ਚੀਜ਼ ਪਸੰਦ ਆ ਗਈ ਉਹ ਗੀਤ ਰਿਕਾਰਡ ਕਰਦੇ ਸੀ।
ਅੱਛਾ ਜੀ।
ਆਮ ਨਹੀਂ ਵੀ ਹੋਰ ਹੀ ਆਪਾਂ ਚਲੋ ਕਹਿੰਦੇ ਨੇ ਪੈਸੇ ਲਾ ਦੂ ਜਾਂ ਹੋਰ ਕਰ ਦੂ, ਲਾ ਦੇਂਗੇ, ਐ ਨਹੀਂ।
ਅੱਛਾ, ਤੁਸੀਂ ਤੇ ਫਿਰ ਉਹ ਫਿਰ ਪੜ੍ਹਦੇ ਹੋਣੇ ਆ ਜੀ?
ਹਾਂਜੀ, ਮੈਂ ਪੜ੍ਹਦਾ ਸੀ।
ਤੇ ਪੜ੍ਹਨ ਤੋਂ ਬਾਅਦ ਫਿਰ ਤੁਹਾਡਾ ਝੁਕਾਅ ਵੀ ਹੋਇਆ ਥੋੜ੍ਹਾ ਬਹੁਤਾ ਕਲਾ ਵੱਲ ਨੂੰ, ਕੋਈ ਬਣਿਆ ਸਬੱਬ ਏਦਾਂ ਦਾ ਕਿ ਤੁਸੀਂ
ਹੁਣ ਪਤਾ ਹੀ ਹੈ, ਜਦੋਂ ਪਰਿਵਾਰ ਦੇ ਵਿੱਚ ਇਹ ਚੀਜ਼ ਚੱਲਦੀ ਹੁੰਦੀ ਹੈ, ਫਿਰ ਬੰਦਾ ਬਹੁਤ ਜ਼ਿਆਦਾ ਸਿੱਖੀ ਜਾਂਦਾ।
ਅੱਛਾ ਜੀ।
ਹਾਂ, ਨਾ ਗਾਇਕੀ ਤਾਂ ਜੀ ਇਹ ਥੰਮ ਹੈ, ਇਹ ਸਮੁੰਦਰ ਹੈ।
ਬਿਲਕੁਲ, ਬਿਲਕੁਲ।
ਸਾਰੀ ਜ਼ਿੰਦਗੀ ਨਹੀਂ ਸਿੱਖ ਸਕਦਾ। ਜੀ। ਤੇ ਜਾਣੀ ਕਿ ਮੇਰੇ ਦੋ ਭਾਈ ਸੀਗੇ।
ਹਾਂਜੀ।
ਭੋਲਾ ਸਿੰਘ ਤੇ ਗੁਰਜੰਟ ਸਿੰਘ, ਉਹਨਾਂ ਨੂੰ ਇਸ ਚੀਜ਼ ਬਾਰੇ ਕੋਈ ਪਤਾ ਨਹੀਂ।
ਅੱਛਾ ਜੀ।
ਹਾਂ, ਗਾਇਕੀ ਬਾਰੇ ਵੀ ਅਸੀਂ
ਤੁਹਾਨੂੰ ਸਮਝ ਸੀਗੀ ਥੋੜ੍ਹੀ ਬਹੁਤੀ, ਹੈ ਨਾ?
ਹਾਂਜੀ।
ਤੇ ਤੁਸੀਂ ਫਿਰ ਕੋਈ ਕਦੀ ਗਾਉਣ ਦਾ ਮਨ ਬਣਾਇਆ ਵੀ ਮੈਂ ਵੀ ਪੱਕੇ ਤੌਰ ਤੇ ਗਾਇਕ ਬਣ ਜਾਂ, ਜਾਂ ਲਿਖਣ ਲੱਗ ਜਾਂ? ਕੋਈ ਚਿਟਕ ਹੈਗੀ ਸੀ ਲਿਖਣ
ਨਹੀਂ ਜੀ, ਕੋਈ ਨਹੀਂ। ਉਹ ਪਹਿਲਾਂ ਮੈਂ ਦੂਜਾ ਗਾ ਲੈਂਦਾ ਸੀਗਾ।
ਅੱਛਾ ਜੀ।
ਤੇ ਮੇਰੇ ਇੱਕ ਦੋ ਪ੍ਰੋਗਰਾਮਾਂ ਤੇ ਵੀ ਗਏ ਸੀ। ਉਹ ਫਿਰ ਭਾਈ ਸਾਹਿਬ ਇਹ ਚੀਜ਼ ਨੂੰ ਉਹ ਨਹੀਂ ਸੀ ਕਰਦੇ, ਉਹ ਕਹਿੰਦੇ ਇੱਕ ਮਿਆਨ 'ਚ ਦੋ ਤਲਵਾਰਾਂ ਨਾ ਪਾਈਏ।
ਆਹ ਵੀ ਚਲ ਮੈਂ ਹੈਗਾ ਚਲਾਈ ਜਾਨਾ ਕੰਮ।
ਮੈਂ ਢਾਡੀ ਗਾਉਣਾ ਹੈ। ਹਾਂ, ਵੀ ਨਾ ਇੱਕ ਢਾਡੀ ਤੇ ਦੂਜਾ ਗਾਉਣਾ, ਦੋ ਚੀਜ਼ਾਂ ਰਲਦੀਆਂ।
ਜੀ, ਅੱਛਾ, ਇਹ ਵੀ ਗੱਲ ਠੀਕ ਉਹਨਾਂ ਦੀ, ਹਨਾ ਵੀ ਇੱਕ ਪਰਿਵਾਰ ਦੇ ਵਿੱਚ ਦੋ ਬੰਦੇ। ਚਲੋ ਵੈਸੇ ਉਹ ਤੇ ਪਰਮਾਤਮਾ ਦੀ ਦੇਣ ਆ, ਪਰ ਉਹ ਚਲੋ ਉਹਨਾਂ ਨੇ ਤੁਹਾਨੂੰ ਆਖਿਆ ਵੀ ਮੈਂ ਕਰ ਰਿਹਾ, ਵਿਚ ਤੁਸੀਂ ਆਪਦਾ ਘਰ ਦਾ ਕੰਮ ਕਾਰ ਕਰੋ।
ਪਰ ਘਰ ਦੀ ਖੇਤੀ ਦਾ ਕੰਮ ਵੱਡਾ ਸੀ ਜੀ, ਆਉਣ ਜਾਣ ਬਹੁਤ ਸੀ।
ਠੀਕ ਆ।
18 ਕਿੱਲੋ ਇੱਕ ਵਾਰੀ ਦਾ ਆਟਾ ਗੁੱਝਦਾ ਸੀ।
ਬੱਲੇ, ਬੱਲੇ, ਬੱਲੇ।
ਤੁਹਾਨੂੰ ਦੇਖ ਲਓ।
ਜਿਹੜੇ ਪੱਕੇ ਤੌਰ ਤੇ ਕੁਝ ਮੁੰਡੇ ਰਹਿੰਦੇ ਸੀ, ਉਹ ਰਾਤ ਨੂੰ ਵੀ ਦਿਨੇ ਰਾਤ ਇੱਥੇ ਰਹਿੰਦੇ ਸੀ, ਹਨਾ?
ਪੱਕੇ ਜੀ, ਪੱਕੇ, ਪੱਕੇ, ਪੱਕੇ।
ਫਿਰ ਤੁਹਾਡੀ ਸੰਭਾਲ ਦੇ ਵਿੱਚ ਕਿਹੜੇ ਕਿਹੜੇ ਮੁੰਡੇ ਜਿਹੜੇ ਅੱਜ ਮੁੜ ਕੇ ਸਟਾਰ ਬਣੇ, ਹਾਂਜੀ। ਕਿਹੜੇ ਕਿਹੜੇ ਸੀਗੇ?
ਸਟਾਰ ਤਾਂ ਨਛੱਤਰ ਛੱਤਾ ਜੀ।
ਬਿਲਕੁਲ।
ਗੀਤਾ ਦਿਆਲਪੁਰੀ।
ਹਾਂ ਜੀ।
ਬਲਕਾਰ ਸਿੱਧੂ।
ਹਾਂ।
ਤੇ ਧਰਮਪ੍ਰੀਤ, ਹਰਦੇਵ ਮਾਹੀ ਨੰਗਲ, ਹਰਬੰਸ ਛੱਤਾ।
ਧਰਮਪ੍ਰੀਤ। ਮਾਹੀ ਨੰਗਲ। ਹਾਂ, ਠੀਕ ਆ।
ਤੇ
ਹਰਬੰਸ ਛੱਤਾ ਨਛੱਤਰ ਛੱਤਾ ਜੀ ਤੋਂ ਬਾਅਦ ਫਿਰ ਆਉਣਾ ਸ਼ੁਰੂ ਹੋਇਆ।
ਹਾਂਜੀ, ਉਹਨਾਂ ਦੇ ਭੋਗ ਤੇ ਪੱਗ ਦਿੱਤੀ ਸੀ ਇਹਨਾਂ ਨੂੰ।
ਅੱਛਾ, ਅੱਛਾ।
ਛੱਤਾ ਜੀ ਦੇ ਭੋਗ ਤੇ ਵਾਲੇ ਦਿਨ ਪੱਗ ਦਿੱਤੀ ਸੀ ਭਾਈ ਸਾਹਿਬ ਨੂੰ।
ਉਸਤਾਦੀ ਸ਼ਾਗਿਰਦੀ ਦੀ ਰਸਮ।
ਹਾਂ, ਵੀ ਮੈਂ ਇਹ ਤੋਂ ਬਾਅਦ ਭਾਈ ਸਾਹਿਬ ਨੇ ਕਿਹਾ ਮੈਂ ਇੱਕ ਕਲਾਕਾਰ ਇੱਥੋਂ ਘਰ 'ਚ ਹੋਰ ਬਣਾਵਾਂ।
ਜੀ।
ਤੇ ਇਹ ਕਹਿੰਦੇ ਫਿਰ ਚਲੋ ਵੀ ਠੀਕ ਹੈ, ਵੀ ਇਹ ਹਰਬੰਸ ਛੱਤਾ ਨੇ ਫਿਰ ਪੱਗ ਦੇ ਦਿੱਤੀ ਵੀ ਮੈਂ ਸਿੱਖਾਂਗਾ।
ਤੇ ਜੇਹੜੇ ਨਛੱਤਰ ਛੱਤਾ ਜੀ ਦੀ ਜਿਹੜੀ ਉਸਤਾਦੀ ਸ਼ਾਗਿਰਦੀ ਦੀ ਰਸਮ ਆ, ਉਹ ਵੀ ਅਲਬੇਲਾ ਜੀ ਦੇ ਨਾਲ ਹੀ ਹੋਈ ਸੀ ਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਉਹਨਾਂ ਦੇ ਨਾਲ ਕਹਿੰਦੇ ਆ ਵੀ ਇਕੱਠੇ ਹੀ ਪਹਿਲਾਂ ਡਰਾਮੇ ਪੇਸ਼ ਕਰਦੇ ਰਹੇ, ਫਿਰ ਨਛੱਤਰ ਛੱਤਾ ਦੀ ਆਵਾਜ਼ ਉਹਨਾਂ ਨੂੰ ਮਤਲਬ ਪਤਾ ਸੀ, ਕਿਉਂਕਿ ਉਹ ਕਲਾ ਦੇ ਪਾਰਖੂ ਸੀ, ਬਹੁਤ ਵੱਡੇ ਕਲਾਕਾਰ ਸੀ ਅਲਬੇਲਾ ਜੀ।
ਹਾਂਜੀ।
ਉਹਨਾਂ ਨੂੰ ਪਤਾ ਸੀ ਵੀ ਇਹ ਬੰਦਾ ਏਦਾਂ ਦਾ ਗਾ ਸਕਦਾ, ਫਿਰ ਉਹ ਗਾਣੇ ਤਿਆਰ ਕੀਤੇ, ਉਹ ਕੈਸਟਾਂ ਦਾ ਸ਼ੁਰੂਆਤ ਜਿਹੜੀ ਉਹ ਰਿਕਾਰਡਿੰਗ ਦੀ ਹੋ ਗਈ।
ਹਾਂਜੀ, ਹਾਂਜੀ।
ਤੇ ਜਦੋਂ ਰੁੱਤ ਪਿਆਰ ਦੀ ਆ ਗਈ, ਉਦੋਂ ਫਿਰ ਮੇਰਾ ਖਿਆਲ ਆ ਵੀ ਚਾਰੇ ਪਾਸੇ ਇੱਕ ਵਾਰੀ ਤਰਥੱਲੀ ਮਚਾ ਤੀ ਸੀ ਉਹਨੇ, ਹੈ ਨਾ?
ਹਾਂਜੀ। ਹਾਂਜੀ, ਹਾਂਜੀ।
ਇੱਥੋਂ ਕਿਧਰ ਅਸੀਂ ਆਪਣੇ ਇਲਾਕੇ 'ਚ ਵੇਹਨੇ, ਉੱਧਰ ਤਰਨਤਾਰਨ ਵੱਲੇ, ਅੰਮ੍ਰਿਤਸਰ, ਗੁਰਦਾਸਪੁਰ, ਕੁੱਲ ਦੁਨੀਆ 'ਚ ਛਾ ਗਈ ਉਹ।
ਸਾਰੀ ਦੁਨੀਆ 'ਚ ਜੀ।
ਤੇ ਉਹ ਗੀਤ ਤੇ ਅੱਜ ਵੀ, ਹੈ ਨਾ, ਅਮਰ ਹੀ ਆ।
ਅਮਰ ਗੀਤ।
ਪਤਾ ਨਹੀਂ ਹਰੇਕ, ਮੇਰਾ ਖਿਆਲ ਆ ਵੀ ਗਾਇਕ ਜਿਹੜਾ ਅੱਜ ਦਾ ਸੁਪਰਸਟਾਰ, ਉਹ ਵੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਭਾਵੇਂ ਦੋ ਲਾਈਨਾਂ ਹੀ ਉਹ ਗਾਉਣ, ਉਹ ਸਟੇਜ ਤੇ ਗਾਉਣਾ ਪੈਂਦਾ।
ਹਾਂਜੀ, ਗਾਉਂਦੇ ਆ।
ਭਦੌੜ ਦੇ ਮੁੰਡੇ ਆ ਨਵੇਂ, ਜਿਹੜੇ ਅੱਜ ਕੱਲ੍ਹ ਸਟਾਰ ਨੇ, ਉਹ ਵੀ ਸਾਰੇ ਗੁਣਗੁਣਾਉਂਦੇ, ਉਹ ਵੀ ਆਪਣੇ ਪ੍ਰੋਗਰਾਮ ਦੌਰਾਨ ਉਹ ਗੀਤ ਪੇਸ਼ ਕਰਦੇ ਆ ਸਟੇਜਾਂ ਤੇ।
ਹਾਂਜੀ।
ਉਸ ਕੈਸਟ ਤੋਂ ਬਾਅਦ ਫਿਰ ਜਿਹੜਾ ਵਾ ਉਹ ਇਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਛੱਤਾ ਜੀ ਦੇ ਵਾਧਾ ਹੋਇਆ ਤੇ ਨਾਲ ਅਲਬੇਲਾ ਜੀ ਵੀ ਜਾਂਦੇ ਹੋਣਗੇ, ਉਹ ਥੋੜ੍ਹਾ ਜਿਹਾ ਮਾਹੌਲ ਦੱਸੋ ਸਾਨੂੰ ਕਿੱਦਾਂ ਦਾ ਰਿਹਾ?
ਇਹ ਉਹਦੇ 'ਚ ਇਹ ਹੋ ਗਿਆ ਜੀ।
ਹਾਂਜੀ।
ਨਛੱਤਰ ਛੱਤਾ ਦੀ ਰੁੱਤ ਪਿਆਰ ਦੀ ਆ ਗਈ।
ਹਾਂਜੀ।
ਭਾਈ ਸਾਹਿਬ ਦੀ ਹਿੰਦ ਦੀ ਚਾਦਰ ਆ ਗਈ, ਨਾਲ ਹੀ ਇਕੱਠੀਆਂ ਰਿਕਾਰਡ ਹੋ ਗਈਆਂ ਪੈਲ ਦੀਆਂ ਦੋਨੇ।
ਵਾਹ।
ਫਿਰ ਇਹ ਜਾਂਦੇ ਰਹੇ ਆ, ਫਿਰ ਇਹਨਾਂ ਦੇ ਢਾਡੀ ਫਿਰ ਪ੍ਰੋਗਰਾਮ ਆਪਦੇ ਪੈਣ ਲੱਗ ਗਏ ਜੀ।
ਆਪਦੇ ਪੈਣ ਲੱਗ ਗਏ।
ਹਾਂਜੀ।
ਨਛੱਤਰ ਛੱਤਾ ਜੀ ਦੇ ਆਪਣੇ ਹੋ ਗਏ, ਇਹਨਾਂ ਦੇ ਆਪਣੇ ਹੋ ਗਏ।
ਇਹਨਾਂ ਦੇ ਆਪਦੇ ਹੋ ਗਏ।
ਠੀਕ ਆ।
ਤੇ ਇਹਨਾਂ ਦੇ ਫਿਰ ਜੱਥੇ ਬਣ ਗਏ ਆਪੋ ਆਪਣੇ ਅੱਡੋ ਅੱਡੀ।
ਜੀ, ਜੀ, ਜੀ।
ਫਿਰ ਇਹ ਜਾਣੀ ਕਿ ਭਾਈ ਸਾਹਿਬ ਇਹਦੀ ਗੌਰ ਬਹੁਤ ਰੱਖਦੇ ਸੀ, ਜਿਵੇਂ ਗੀਤਾ ਦਿਆਲਪੁਰੀ ਜੀ ਹੈ, ਹੋਰ ਬੰਦੇ ਜਿਹੜੇ ਸਾਡੇ ਖਾਸ ਨਜ਼ਦੀਕੀ ਸੀ, ਉਹਨਾਂ ਨੂੰ ਨਛੱਤਰ ਛੱਤਾ ਜੀ ਦੇ ਨਾਲ ਭੇਜਣਾ।
ਠੀਕ ਆ।
ਵੀ ਮੇਰੇ ਥਾਂ ਤੇ ਤੂੰ ਡਿਊਟੀ ਲਾ।
ਅੱਛਾ, ਅੱਛਾ, ਅੱਛਾ।
ਹਾਂਜੀ।
ਠੀਕ ਆ। ਤੇ ਉਸ ਤੋਂ ਬਾਅਦ ਫਿਰ ਕੰਪਨੀਆਂ ਕੁੰਪਨੀਆਂ ਹੋਰ ਘਰ ਆਉਣੀਆਂ ਸ਼ੁਰੂ ਹੋਈਆਂ, ਸੰਪਰਕ, ਕਿਉਂਕਿ ਉਦੋਂ ਫੋਨ ਫਾਨ ਤੇ ਹੁੰਦੇ ਨਹੀਂ ਸੀ, ਇਹ ਬੰਦਾ ਇੱਕ ਦੂਜੇ ਨੂੰ ਮਿਲਦਾ ਸੀ ਜਾਂ ਫਿਰ ਕਲਾਕਾਰ ਨੂੰ ਜਾ ਕੇ ਕੰਪਨੀ ਦੇ ਦਫ਼ਤਰ ਜਾ ਕੇ ਮਿਲਣਾ ਪੈਂਦਾ ਸੀ ਜਾਂ ਕੰਪਨੀ ਵਾਲੇ ਉਸ ਬੰਦੇ ਤੱਕ, ਸਿੰਗਰ ਤੱਕ ਪਹੁੰਚ ਕਰਦੇ ਸੀ। ਉਹ ਉੱਥੇ ਆਉਂਦੇ ਰਹੇ।
ਆਪਣਾ ਸਭ ਤੋਂ ਵੱਡਾ ਆਪਣਾ ਇਹ ਜਿਵੇਂ ਆਪਣੇ ਚਲੋ ਦੁਨੀਆ 'ਚ ਨਹੀਂ ਰਹੇ ਸਿੱਧੂ ਮੂਸੇ ਵਾਲੇ ਨੇ।
ਹਾਂਜੀ।
ਉਹਨਾਂ ਨੇ ਲਿਖਿਆ ਵੀ ਬੰਬੇ ਵਾਲੇ ਮੇਰੇ ਘਰੇ ਆਉਂਦੇ, ਆਪਾਂ ਨੂੰ ਵੀ ਮਾਣ ਆ ਵੀ ਢਾਡੀ ਦੇ ਘਰੇ ਬੰਬੇ ਤੋਂ ਸੂਟ ਉਹ ਕੀਤਾ, ਸ਼ੂਟ ਕੀਤਾ।
ਅੱਛਾ ਜੀ।
ਦਰਸ਼ਨ ਕੁਮਾਰ ਖੁਦ ਇੱਥੇ ਆਉਂਦਾ ਰਿਹਾ।
ਟੀ ਸੀਰੀਜ਼ ਦਾ ਮਾਲਕ, ਹਾਂਜੀ।
ਵਾਹ, ਵਾਹ, ਵਾਹ।
ਟੀਵੀ ਦੇ ਕੇ ਗਿਆ। ਹਾਂ। ਉਹਨੇ ਇੱਕੋ ਇੱਕ ਬੰਦਾ ਹੈ, ਕਹਿੰਦਾ ਮੈਂ ਪਹਿਲਾ ਅਲਬੇਲਾ, ਕਹਿੰਦਾ ਜਿਹਨੂੰ ਮੈਂ ਬੁੱਕ ਖੁਦ ਕਰਨ ਆਇਆ ਉਹਦੀ ਕੈਸਟ ਖਾਤਰ।
ਅੱਛਾ ਜੀ।
ਕਹਿੰਦਾ ਨਹੀਂ, ਮੈਂ ਅੱਜ ਤਾਈਂ ਮੇਰੀ ਟੀਮ ਹੀ ਕੰਮ ਕਰਦੀ, ਮੈਂ ਕਿਸੇ ਕੋਲ, ਕਲਾਕਾਰ ਕੋਲੇ ਨਹੀਂ ਗਿਆ।
ਦਰਸ਼ਨ ਜੀ ਇੱਥੇ ਘਰ ਆਏ। ਹਾਂਜੀ। ਤੇ ਉਹਨਾਂ ਨੇ ਫਿਰ ਇਹ ਕੋਈ ਐਗਰੀਮੈਂਟ ਵਗੈਰਾ ਕੀਤਾ ਜਾਂ ਕਿੱਦਾਂ ਸੀ, ਜਿੱਦਾਂ ਅੱਜ ਕੱਲ੍ਹ ਚੱਲ ਹੋ ਜਾਂਦਾ?
ਨਹੀਂ ਜੀ, ਉਦੋਂ ਐਗਰੀਮੈਂਟ ਨਹੀਂ ਸੀ ਹੁੰਦਾ। ਹਾਂ। ਉਦੋਂ ਇਹਨਾਂ ਦੇ ਚੱਲੇ ਵੀ ਸੀ। ਅੱਛਾ। ਐਗਰੀਮੈਂਟ। ਹੁਣ ਤਾਂ ਇਹ ਵੀ ਮੈਂ ਪੈਸੇ ਲਾਉਣਾ, ਜੇ ਭਾਈ ਤੂੰ ਚੱਲ ਗਿਆ ਮੈਂ ਤੇਥੋਂ ਹਿੱਸਾ ਲਊਂ, ਆਪਣਾ ਐਗਰੀਮੈਂਟ ਹੈ। ਉਦੋਂ ਅਸੀਂ ਪੈਸੇ ਲੈਂਦੇ ਸੀ।
ਠੀਕ ਹੈ। ਕੰਪਨੀ ਤੋਂ। ਉਹ ਮਤਲਬ ਏਦਾਂ ਹੀ ਕਰਦੇ ਹੋ ਵੀ ਤੁਹਾਨੂੰ ਅਸੀਂ ਇੰਨੇ ਪੈਸੇ ਦਿਆਂਗੇ, ਇੰਨੀਆਂ ਕੈਸਟਾਂ ਸਾਡੇ ਲਈ ਕਰੋ?
ਨਹੀਂ ਜੀ, ਨਹੀਂ, ਨਹੀਂ।
ਅੱਛਾ, ਏਦਾਂ ਕੋਈ ਨਹੀਂ ਸੀਗਾ।
ਇੱਕ ਕੈਸਟ ਦਾ ਹੀ ਕਰਨਾ ਹੈ, ਇੰਨੇ ਪੈਸੇ ਲਵਾਂਗੇ ਬਾਈ ਜੀ। ਅੱਛਾ। ਵੀ ਉਦੋਂ ਬਾਅਦ ਵਾਲੀ ਗੱਲ 'ਚ ਗੱਲ ਕਰ।
ਉਹ ਤੁਹਾਨੂੰ ਹੈ ਯਾਦ ਵੀ ਕਿੰਨੇ ਪੈਸੇ ਉਹਨਾਂ ਦਿੱਤੇ ਕੈਸਟ ਦੇ ਕੋਈ?
ਬਹੁਤ, ਜਿੰਨੇ ਮੰਗ ਲਏ ਜੀ। ਅੱਛਾ। ਅਸੀਂ ਹੋ ਸਕਦਾ ਗੀਤਾ ਦਿਆਲਪੁਰੀ ਜੀ ਦੇ ਯਾਦ ਹੋਵੇ। ਹਾਂ। ਇਹ ਭਾਈ ਸਾਹਿਬ ਕਹਿੰਦਾ ਮੈਨੂੰ ਇੰਨੇ ਪੈਸੇ ਦੇਣੇ ਨਹੀਂ। ਹਾਂ। ਅਸੀਂ ਆਖਿਆ ਲੈਣੇ ਵੀ ਇੰਨੇ ਆ। ਕਹਿੰਦਾ ਯਾਰ ਨਹੀਂ ਦੇਣੇ। ਕਹਿੰਦਾ ਮੈਂ ਢਾਡੀ ਗਾਉਣਾ, ਦੂਜੇ ਕਲਾਕਾਰਾਂ ਨੂੰ ਮਿਲੀ ਜਾਂਦੇ। ਅਸੀਂ ਆਖਿਆ ਵੀ ਚਲੋ ਬਾਈ ਬਾਹਲੇ ਪੈਸੇ ਮੰਗਦਾ। ਕਹਿੰਦਾ ਕਿੰਨੇ? ਅਸੀਂ 4.5 ਲੱਖ ਮੰਗਦਾ।
ਅੱਛਾ ਜੀ।
ਅਲਬੇਲਾ। ਹਾਂ। ਕਹਿੰਦਾ ਯਾਰ ਮੈਂ ਤਾਂ 9-10 ਦੀ ਝਾਕ ਰੱਖੀ ਬੈਠੇ, ਤੁਸੀਂ 4.5 ਤੇ ਖੜ ਗਏ।
ਦਰਸ਼ਨ ਕੁਮਾਰ ਜੀ ਨੇ ਆਖਿਆ?
ਹਾਂਜੀ, ਦਰਸ਼ਨ ਕੁਮਾਰ ਕਹਿੰਦਾ ਮੈਨੂੰ ਤਾਂ 9-10 ਲੱਖ ਦੀ ਝਾਕ ਸੀ ਵੀ ਇੰਨਾ ਕੁ ਲੈਣਗੇ। ਕਹਿੰਦਾ ਗੱਲ ਕਰੋ, ਸਾਈ ਫੜੋ।
ਚਲੋ ਜੀ।
ਕਰੋ।
ਅੱਛਾ, ਉਹ ਕਿਹੜੀ ਕੈਸਟ ਸੀ ਪਹਿਲੀ, ਤੁਹਾਨੂੰ ਯਾਦ ਆ?
ਪਹਿਲੀ ਸੀਗੀ ਜੀ ਉਹਨਾਂ ਦੇ ਕਰਾਈ ਆਪਾਂ ਧੀਆਂ ਦੇ ਮਾਪੇ।
ਅੱਛਾ, ਧੀਆਂ ਦੇ ਮਾਪੇ ਟੀ ਸੀਰੀਜ਼ ਤੋਂ ਪਹਿਲੀ ਆਈ ਸੀ।
ਹਾਂਜੀ, ਪਹਿਲੀ ਕੈਸਟ।
ਉਦੋਂ ਪਹਿਲਾਂ ਇੱਥੇ ਮਤਲਬ ਬਠਿੰਡੇ ਦੀਆਂ ਕੰਪਨੀਆਂ ਸੀ, ਪਾਇਲ ਜਿੱਦਾਂ, ਹਨਾ?
ਹਾਂਜੀ ਹਾਂ, ਪਾਇਲ ਰਿਕਾਰਡਿੰਗ ਕੰਪਨੀ ਹੋਰ।
ਠੀਕ ਆ, ਉਹਨਾਂ ਨੇ ਜ਼ਿਆਦਾ ਕੀਤੀਆਂ ਸੀ।
ਹਾਂਜੀ।
ਤੇ ਬਠਿੰਡੇ ਵਾਲੇ ਵੀ ਘਰੇ ਗੇੜਾ ਸ਼ੇੜਾ ਮਾਰਦੇ ਸੀਗੇ?
ਇਹਨਾਂ ਦਾ ਤਾਂ ਥੋੜੇ ਦਿਨਾਂ ਬਾਅਦ ਹੀ ਕੰਮ ਸੀਗਾ ਜੀ।
ਤੇ ਜਦੋਂ ਉਹ ਟੀ ਸੀਰੀਜ਼ ਆ ਗਈ, 4.5 ਲੱਖ ਰੁਪਈਆ ਦੇ ਗਏ ਉਹ। ਹਾਂਜੀ। ਫੇਰ ਇਹਨਾਂ ਦਾ ਕੀ ਹਿਸਾਬ ਕਿਤਾਬ ਸੀ ਵੀ ਇਹ ਕਹਿੰਦੇ ਸੀ ਵੀ ਇਹ ਹੁਣ ਸਾਡੇ ਕੋਲ ਅਸੀਂ 5 ਲੱਖ ਦਿੰਦੇ ਜਾਂ 6 ਲੱਖ
ਉਹ ਤਾਂ ਜੀ ਇਹਨਾਂ ਨੂੰ ਕਹਿੰਦੇ ਸੀ ਸਾਡੇ ਫਗਵਾੜੇ ਇਲਾਕੇ ਚ ਆ ਜਾਓ। ਅੱਛਾ। ਕੋਠੀ ਲੈ ਕੇ ਦਿੰਨੇ ਆ ਤੁਹਾਨੂੰ। ਹਾਂ। ਗੱਡੀ ਜਿਹੜੀ ਆਖੋ ਉਹ ਦੇ ਦਿੰਨੇ।
ਉਧਰ ਦੇ ਕੰਪਨੀ ਵਾਲੇ ਸੀ ਕੋਈ?
ਨਹੀਂ, ਟੀ ਸੀਰੀਜ਼ ਵਾਲੇ।
ਅੱਛਾ, ਟੀ ਸੀਰੀਜ਼ ਵਾਲਿਆਂ ਦੇ ਉੱਥੇ ਆ ਜਾਓ।
ਉਧਰ ਆ ਜਾਓ ਸਾਡੇ ਇਲਾਕੇ।
ਨੇੜਾ ਹੋ ਜੂ ਉੱਥੋਂ ਆਉਣਾ ਜਾਣਾ।
ਸਾਨੂੰ ਨੇੜੇ ਸੌਖਾ ਹੈ।
ਦਿੱਲੀ ਤੋਂ ਆਉਣਾ।
ਹਾਂ, ਵੀ ਤੂੰ ਸ਼ਹਿਰ ਚ ਰਹਿ ਯਾਰ, ਐਡਾ ਢਾਡੀ ਬਣਿਆ ਇਹ। ਇਹ ਕਹਿੰਦਾ ਜੀ ਨਾ, ਮੈਂ ਪਿੰਡ ਨਹੀਂ।
ਠੀਕ ਆ।
ਹਾਂਜੀ।
ਤੇ ਜਦੋਂ ਫਿਰ ਇੱਥੋਂ ਨਿਕਲ ਕੇ ਵੱਡੇ ਸਟਾਰ ਬਣ ਗਏ, ਚਲੋ ਛੱਤਾ ਜੀ ਦੇ ਪਰਮਾਤਮਾ ਨੂੰ ਪਿਆਰੇ ਹੋ ਗਏ, ਉਹਨਾਂ ਦੀ ਮੌਤ ਹੋ ਗਈ। ਜਿਹੜੇ ਬਾਕੀ ਸੀਗੇ, ਧਰਮਪ੍ਰੀਤ ਹੋਰੀਂ, ਬਲਕਾਰ ਸਿੱਧੂ ਹੋਰਾਂ ਦਾ ਜ਼ਿਕਰ ਕਰੀਏ ਆਪਾਂ, ਤੇ ਹੋਰ ਮੁੰਡੇ ਜਿਵੇਂ ਹਰਦੇਵ ਮਾਹੀ ਨੰਗਲ, ਗੋਰਾ ਚੱਕ ਵਾਲਾ, ਜਿਹੜੇ ਬੰਦੇ ਇੱਥੋਂ ਨਿਕਲ ਕੇ ਗਏ, ਸਟਾਰ ਬਣ ਗਏ, ਉਹ ਫਿਰ ਬਾਅਦ ਚ ਗੇੜਾ ਸ਼ੇੜਾ ਮਾਰਦੇ ਰਹੇ, ਅਲਬੇਲਾ ਜੀ ਨੂੰ ਮਿਲਣ ਗਿਲਣ ਆਉਂਦੇ ਰਹੇ?
ਹਾਂਜੀ, ਹਾਂਜੀ, ਜਿੰਨਾ ਚਿਰ ਜਿਉਂਦੇ ਰਹੇ।
ਅੱਛਾ।
ਆਉਂਦੇ ਰਹੇ।
ਤੇ ਹੁਣ ਕਦੀ ਕਦਾਈ ਕੋਈ ਲੰਘਦਾ ਵੜਦਾ ਕੋਈ ਆ ਜਾਂਦਾ?
ਮਾੜਾ ਮੋਟਾ ਜੀ, ਇੰਨਾ ਨਹੀਂ।
ਠੀਕ ਆ।
ਸਾਰਿਆਂ ਨਾਲੋਂ ਵੱਧ ਵੱਧ ਬੜਾ।
ਉਹ ਜਿਹੜੇ ਬੰਦੇ ਨੇੜੇ ਸੀ ਨਾ ਜ਼ਿਆਦਾ, ਉਹਨਾਂ ਚੋਂ ਧਰਮਪ੍ਰੀਤ ਹੋਣੀ ਤੇ
ਧਰਮਪ੍ਰੀਤ ਜਦੋਂ ਲੰਘਦਾ ਸੀ, ਉਹ ਲਾਜ਼ਮੀ ਗੇੜਾ ਉਹਨੇ ਮਾਰਨਾ।
ਸਿੱਧੂ ਸਾਹਿਬ ਅੱਜ ਕੱਲ੍ਹ MLA ਆ,
ਉਹ ਤਾਂ ਫਿਰ ਉਹਨਾਂ ਦੀ ਜ਼ਿੰਮੇਵਾਰੀ ਥੋੜ੍ਹੀ ਜਿਹੀ ਵੱਡੀ ਹੋ ਗਈ, ਕਸੂਰ ਨਹੀਂ।
ਮਾਹੀ ਨੰਗਲ ਹੋਣੀ ਬਾਹਰ ਚਲੇ ਗਏ, ਉਹ ਵੀ ਬਾਹਰ ਵਸ ਗਏ ਜਾ ਕੇ।
ਹਾਂ, ਉਹ ਬਾਹਰ ਚਲੇ ਗਏ। ਹੁਣ ਆਪਾਂ ਤੋਂ ਕੱਲਾ ਘਰ ਨਹੀਂ ਚੱਲਦਾ, ਬਲਕਾਰ ਸਿੱਧੂ ਇਲਾਕਾ ਸਾਂਭਣਾ ਉਹਨੇ ਆਪਦਾ।
ਹਾਂ, ਹਾਂ, ਜੀ, ਜੀ, ਜੀ।
ਉਹਨਾਂ ਦੀ ਡਿਊਟੀ ਵੱਡੀ ਹੋ ਗਈ। ਹਾਂ।
ਠੀਕ ਆ। ਧਰਮਪ੍ਰੀਤ ਹੋਰਾਂ ਦੀ ਪਹਿਲੀ ਕੈਸਟ ਵੀ ਪਾਇਲ ਤੋਂ ਇਹਨਾਂ ਰਿਕਾਰਡ ਕਰਾਈ?
ਹਾਂ ਜੀ, ਪਹਿਲ ਕਰਾਈ ਸੀ।
ਹਾਂ, ਭੁਪਿੰਦਰ ਧਰਮਾ ਜਦੋਂ ਹਾਂ, ਠੀਕ ਆ।
ਉਦੋਂ ਭੁਪਿੰਦਰ ਧਰਮਾ ਸੀ। ਇਹ ਬਹੁਤ ਉਹ ਹੋਏ ਸੀ।
ਤੇ ਫੇਰ ਬਹੁਤ ਵਧੀਆ ਹੋਈ ਗਈਆਂ ਕੈਸਟਾਂ। ਫਿਰ ਤਾਂ ਇਹ ਹੋ ਗਿਆ ਸੀਗਾ ਜੀ, ਕਿਉਂ ਜਦੋਂ ਬੰਦੇ ਨੂੰ, ਉਹਨੂੰ ਕੰਪਨੀ ਵਾਲੇ ਨੂੰ ਵੀ ਲਾਲਚ ਹੁੰਦਾ ਸੀ ਨਾ ਵੀ ਜੇ ਅਲਬੇਲਾ ਸਾਹਿਬ ਕਿਸੇ ਦੀ ਹੋਰ ਕੈਸਟ ਕਰਾਊ, ਆਪਦੀ ਵੀ ਕਰਾਊ।
ਬਿਲਕੁਲ।
ਜਦੋਂ ਫੋਨ ਕਰ ਦਿੰਦੇ ਵੀ ਕੈਸਟ ਕਰਨੀ ਆ ਮੁੰਡੇ ਦੀ, ਹਾਂ, ਬਸ ਤਿਆਰ ਆ ਜੀ, ਆ ਜਾਓ, ਨਾਲ ਆ ਜਾਓ, ਬਸ ਆਪਦਾ ਜੱਥਾ ਲੈ ਕੇ।
ਠੀਕ ਠੀਕ। ਅੱਛਾ, ਨਾਲ ਮਤਲਬ ਉਹ ਜਥਾ ਲੈ ਕੇ ਆਓ ਅੱਛਾ ਅੱਛਾ।
ਵੀ ਸਾਨੂੰ, ਤੁਸੀਂ ਵੀ ਕਰਾਓ ਢਾਡੀ। ਹਰੇਕ ਬੰਦਾ ਭਾਲਦਾ ਸੀ। ਫਿਰ ਦੂਜੇ ਆਪਣੇ ਮੇਨ ਹੀ ਹੋ ਗਈਆਂ ਪੈਲ ਦੀਆਂ ਹੋਰ।
ਠੀਕ ਆ।
ਆਨੰਦ ਦੀ, ਆਨੰਦ ਦਾ ਨਾਂ ਵੀ ਆਪਣਾ ਹੀ ਰੱਖਿਆ ਵਾ ਜੀ।
ਅੱਛਾ ਜੀ।
ਆੜੇ ਤੇ ਤੇ ਨੰਨੇ ਤੇ। ਠੀਕ। ਨਛੱਤਰ ਸੱਤੇ ਦਾ ਨਾਂ ਤੇ ਅਲਬੇਲੇ ਦੇ ਨਾਂ ਤੇ।
ਅੱਛਾ ਜੀ।
ਆਨੰਦ।
ਵਾਹ।
ਹਾਂਜੀ।
Gurbaksh Singh Albela ਹੋਣਾਂ ਦੇ ਪ੍ਰੋਗਰਾਮ ਤੇ ਫਿਰ ਰੋਜ਼ ਹੋਣੇ, ਇੱਕ ਦਿਨ ਦੇ ਵਿੱਚ ਕਈ ਕਈ ਲੱਗਦੇ ਰਹੇ ਹੋਣੇ ਉਦੋਂ?
ਬੜੇ ਬੜੇ ਜੀ।
ਠੀਕ ਆ।
ਜਿਹੜੇ ਤਾਂ ਨਗਰ ਕੀਰਤਨ ਹੁੰਦਾ ਸੀ, ਉਹਦਾ ਇੱਕੋ ਹੀ ਲੱਗਦਾ ਸੀ। ਜੀ। ਕਿਉਂ ਸਾਰੀ ਦਿਹਾੜੀ ਦਾ ਹਾਂਜੀ।
ਸਾਰੀ ਦਿਹਾੜੀ ਹੋਣਾ, ਹਾਂ।
ਤੇ ਇੱਕ ਦਿਨ ਵਿਆਹਾਂ ਦੇ ਤਿੰਨ ਪ੍ਰੋਗਰਾਮ ਸੀ।
ਅੱਛਾ, ਵਿਆਹਾਂ ਦੇ ਵੀ ਚੱਲਦੇ ਰਹੇ?
ਵਿਆਹਾਂ ਤੇ ਬਹੁਤ ਆ ਇਲਾਕਾ ਇੱਧਰ, ਤੁਹਾਡਾ ਇਲਾਕਾ ਮਾਝੇ ਦਾ ਜੀ। ਹਾਂ। ਇੱਧਰ ਬਹੁਤ ਵਿਆਹ ਤੇ ਸੱਦਦੇ।
ਵਾਹ। ਤੇ ਇਹਨਾਂ ਦੇ ਨਾਲ ਜਿਹੜੇ ਜਿਹੜੇ ਸਾਥੀ ਰਹੇ ਇਹਨਾਂ ਦੇ ਜਿਉਂਦੇ ਜੀ ਤੱਕ ਜਥੇ ਦੇ ਵਿੱਚ, ਉਹਨਾਂ ਦਾ ਥੋੜਾ ਜ਼ਿਕਰ ਕਰੋ, ਕਿਹੜੇ ਕਿਹੜੇ ਸਾਥੀ ਸੀਗੇ?
ਇਹ ਬਾਹਲਾ ਤਾਂ ਬਲਦੇਵ ਸਿੰਘ ਬਿੱਲੂ ਜੰਗਪੁਰ ਵਾਲੇ। ਬਿਲਕੁਲ। ਉਹ ਵੱਧ ਰਹਿ ਗਏ।
ਹਾਂਜੀ।
ਤੇ ਜਸਵੰਤ ਦੀਵਾਨਾ ਜੀ।
ਹਾਂਜੀ, ਉਹ ਵੀ ਕਾਫੀ ਸਮਾਂ ਰਹੇ।
ਉਹ ਕਾਫੀ ਸਮਾਂ ਰਹਿ ਗਏ। ਯਾਨੀ ਕਿ ਪਹਿਲਾਂ ਸ਼ੁਰੂ ਇਹਨਾਂ ਨੇ ਜਸਵੀਰ ਸਿੱਧੂ।
ਅੱਛਾ ਜੀ।
ਤਲਵੰਡੀ ਸਾਬੋ।
ਹਾਂਜੀ।
ਅਜੀਤ ਸਿੰਘ ਭਦੌੜ। ਅੱਛਾ। ਇਹ ਵੀ ਸਿੱਧੂ ਹੀ ਸੀ।
ਠੀਕ ਆ।
ਇਹ ਸ਼ੁਰੂ ਤੇ ਦਰਸ਼ਨ ਸਿੰਘ ਪੂਹਲਾ ਸਾਰੰਗੀ ਤੇ ਸੀ। ਹਾਂ। ਉਹਨਾਂ ਨਾਲ ਪਹਿਲੀ ਕੈਸਟ ਹੋ ਗਈ ਪਰਉਪਕਾਰੀ ਖਾਲਸਾ ਜੀ। ਉਦੋਂ ਬਾਅਦ ਹਿੰਦ ਦੀ ਚਾਦਰ।
ਠੀਕ ਆ।
ਹੋਰ ਫਿਰ ਤਾਂ ਸ਼ੁਰੂ ਹੋ ਗਿਆ ਜੀ। ਪਰ ਜਾਣੀ ਕਿ ਬਾਹਲਾ ਸਮਾਂ ਇਹ ਰਹੇ ਆ।
ਠੀਕ ਆ।
ਹਾਂਜੀ।
ਇਹ ਤੁਸੀਂ ਦੱਸਿਆ ਵੀ ਅਲਬੇਲਾ ਸਾਹਿਬ ਦੇ ਘਰੇ ਦਰਸ਼ਨ ਕੁਮਾਰ ਜੀ ਜਦੋਂ ਇੱਥੇ ਆਏ ਤੁਹਾਡੇ ਘਰੇ, ਤੇ ਉਹਨਾਂ ਨੇ, ਉਹ ਤਾਂ ਕਹਿੰਦੇ ਸੀ ਵੀ ਇੰਨੇ ਪੈਸੇ ਨਹੀਂ ਦੇਣੇ ਜਿੰਨੇ ਮੰਗ ਲੈਣੇ ਆ, ਹਨਾ?
ਹਾਂਜੀ, ਹਾਂ।
ਗੀਤਾ ਜੀ ਨਾਲ ਸੀਗੇ ਉੱਥੇ ਉਸ ਸਮੇਂ, ਜਾਂ ਜਿਹੜੇ ਬੰਦੇ ਵੀ ਮੌਕੇ ਤੇ ਹੋਣਗੇ। ਤੇ ਉਹ ਜਦੋਂ 4.5 ਲੱਖ ਰੁਪਈਆ ਮੰਗਿਆ ਤੇ ਦਰਸ਼ਨ ਕੁਮਾਰ ਜੀ ਦੇ ਵੀ ਮੈਂ ਦੇਖਿਆ 10 ਲੱਖ ਮੰਗਣਗੇ, ਹਨਾ?
ਹਾਂਜੀ ਹਾਂ, ਉਹ ਤਾਂ ਬੜਾ ਉਹਨਾਂ ਨੂੰ ਬਾਹਲਾ ਸੀ ਵੱਡਾ ਵੀ ਐਡੇ ਢਾਡੀ ਨੂੰ ਮਿਲਣ
ਉਹਦੇ ਤੋਂ ਬਾਅਦ ਫਿਰ ਆਪਾਂ ਅੱਗੇ ਵੈਸੇ ਜ਼ਿਕਰ ਕਰ ਚੁੱਕੇ ਹਾਂ ਵੀ ਆਹ ਬਠਿੰਡੇ ਵਾਲੀਆਂ ਜਾਂ ਲੋਕਲ ਕੰਪਨੀਆਂ ਜਿਹੜੀਆਂ ਇਹ ਦਿੰਦੀਆਂ ਰਹੀਆਂ ਕੁਝ ਨਾ ਕੁਝ, ਤੇ ਅਲਬੇਲਾ ਜੀ ਮਤਲਬ ਆਪਣੀਆਂ ਕੈਸਟਾਂ ਜਿਹੜੀਆਂ ਕਰਵਾਉਂਦੇ ਸੀਗੇ, ਉਹਨਾਂ ਦੀ ਜਿਹੜੀ ਇਹ ਪੇਮੈਂਟ ਜਿੱਦਾਂ 4.5 ਲੱਖ ਤੁਸੀਂ ਦੱਸਿਆ, ਜਿਹੜੀਆਂ ਹੋਰ ਕੰਪਨੀਆਂ ਦਿੰਦੀਆਂ ਉਹਨਾਂ ਤੋਂ ਸੰਤੁਸ਼ਟ ਰਹੇ, ਉਹ ਖੁਸ਼ ਰਹੇ ਵੀ ਠੀਕ ਹੈ ਜੋ ਦੇ ਰਹੀ ਹੈ?
ਹਾਂਜੀ, ਹਾਂਜੀ ਹਾਂਜੀ। ਇਹ ਮਸਤ ਬੰਦਾ ਜੀ, ਇਹਨੇ ਪੈਸੇ ਵੱਲ ਧਿਆਨ ਨਹੀਂ ਦਿੱਤਾ।
ਅੱਛਾ।
ਇਹ ਤਾਂ ਤੁਹਾਨੂੰ ਦੱਸਿਆ ਵੀ ਸਾਨੂੰ ਕਹਿੰਦੇ ਤੁਸੀਂ ਐਵੇਂ ਪੈਸੇ ਵੱਧ ਮੰਗੀ ਜਾਂਦੇ, ਇੰਨੇ ਆਪਾਂ ਕੀ ਉਹ ਕਰਨਾ, ਨਾ ਦੇਣੇ ਆ, ਨਾ ਕਿਵੇਂ ਕੋਈ ਕਰਨਾ ਨਹੀਂ। ਉਹਨਾਂ ਨੂੰ ਕੋਈ ਨਹੀਂ ਸੀ।
ਟੀ ਸੀਰੀਜ਼ ਤੇ ਫਿਰ ਬਹੁਤ ਕੈਸਟਾਂ ਆਈਆਂ।
ਬੜੀਆਂ ਜੀ, ਬੜੀਆਂ।
ਫਿਰ ਉਹ ਕਿੱਦਾਂ ਦਿੰਦੇ ਰਹੇ? ਫਿਰ ਤੇ ਵਧਾ ਕੇ ਦਿੰਦੇ ਰਹੇ ਹੋਣਗੇ ਸ਼ਾਇਦ, 5 ਲੱਖ,
ਉਹ ਤਾਂ ਜੀ ਫਿਰ ਉਹਨਾਂ ਦਾ ਤਾਂ ਇਹੀ ਸੀ। ਹਾਂ। ਉਹਨਾਂ ਨੇ ਤਾਂ ਜਿੱਦੇ ਮਾੜਾ ਕੁ ਫੋਨ ਹੋ ਗਿਆ, ਉਦੋਂ ਹੀ ਕਹਿਣਾ, "ਅਲਬੇਲਾ ਸਾਹਿਬ, ਤੁਹਾਡੇ ਖਾਤੇ 'ਚ ਇੰਨੇ ਪੈਸੇ ਪਾ ਤੇ, ਆਪਦੇ ਕਢਾ ਲਓ, ਜਦੋਂ ਮਰਜ਼ੀ ਕੈਸਟ ਕਰਾ ਜਾਓ ਬਸ।
ਅੱਛਾ ਜੀ।
ਉਹ ਖਾਤੇ 'ਚ ਹੀ ਪਾਉਂਦੇ ਸਿੱਧੇ।
ਉਹ ਫਿਰ 4.5 ਲੱਖ ਤੋਂ ਤਾਂ ਜ਼ਿਆਦਾ ਹੀ ਆਉਂਦੇ ਹੋਣਗੇ।
ਉਹ ਜਿੰਨਾ ਕੋਈ ਪਤਾ ਨਹੀਂ ਜੀ ਉਹਨਾਂ ਦਾ।
ਇੱਕ ਕੈਸਟ ਅੱਛਾ ਜੀ।
ਜਿੰਨੇ ਮਰਜ਼ੀ ਉਹਨਾਂ ਨੂੰ ਤਾਂ ਕਹਿ ਦੋ, ਓਨੇ ਕਹਿ ਦਿੰਦੇ ਉਹ।
ਠੀਕ ਹੈ।
ਇੰਨੇ ਕੁ ਸੀ ਤਕੜੇ ਸੀ ਬੰਦੇ। ਉਹਨਾਂ ਨੂੰ ਤਾਂ ਜਿੰਨੇ ਕਹੇ ਤੇ ਉਹਨਾਂ ਕੋਲ ਖਾਤੇ 'ਚ ਹੀ ਪਾਉਂਦੇ ਸੀ ਅਲਬੇਲਾ ਸਾਹਿਬ ਦੇ।
ਜੀ ਜੀ ਜੀ।
ਬਸ ਇਹਨਾਂ ਨੇ ਕਢਾ ਕੇ ਜਿਹੜੇ ਸਾਥੀ ਸੀ ਉਹਨਾਂ ਨੂੰ ਦੇਣੇ।
ਆਏ ਇੱਕੇ ਵਾਰੀ ਦਰਸ਼ਨ ਜੀ ਇੱਥੇ?
ਹਾਂਜੀ ਹਾਂ, ਦਰਸ਼ਨ ਇੱਕ ਵਾਰੀ ਨਹੀਂ ਜੀ, ਬਹੁਤ ਵਾਰੀ ਆਇਆ ਜੀ।
ਅੱਛਾ।
ਹਾਂਜੀ, ਆਪ ਉਹ ਵੀ ਆ ਜਾਂਦੇ ਫਿਰ ਤਾਂ।
ਇਹ ਫਿਰ ਆਪਣੇ ਉਹ ਪੈਸੇ ਕਢਾ ਕੇ ਸਾਥੀਆਂ ਨੂੰ ਬਣਦਾ ਹਿੱਸਾ ਜਾਂ ਜੋ ਵੀ ਉਹ ਸਿਸਟਮ ਸੀ ਉਹਨਾਂ ਦੇ ਜਥੇ ਦਾ, ਉੱਦਾਂ ਉੱਦਾਂ ਵੰਡ ਦਿੰਦੇ ਸੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇਹ ਜਦੋਂ ਉਹਨਾਂ ਨੂੰ ਥੋੜ੍ਹਾ ਢਿੱਲੇ ਮੱਠੇ ਹੋਏ ਜਦੋਂ, ਉਹਨਾਂ ਦੀ ਮੌਤ ਹੋਈ ਆ, ਕਿੰਨਾ ਕੁ ਚਿਰ ਢਿੱਲੇ ਮੱਠੇ ਰਹੇ?
ਹਾਂਜੀ ਹਾਂਜੀ, ਪੂਰੇ 3 ਮਹੀਨੇ ਜੀ, ਪੂਰੇ।
ਅੱਛਾ ਜੀ।
ਉਹ 11ਵੇਂ ਮਹੀਨੇ ਦੀ 11 ਤਰੀਕ ਨੂੰ ਬਿਮਾਰ ਹੁੰਦੇ।
ਅੱਛਾ ਜੀ।
ਤੇ ਪਹਿਲੇ ਮਹੀਨੇ ਚ ਮੌਤ ਹੋ ਗਈ ਜਾ ਕੇ।
ਕਿਹੜੇ ਸਾਲ ਦੀ ਗੱਲ?
16 ਚ ਜੀ।
2016 ਦੀ ਗੱਲ ਆ।
ਹਾਂਜੀ।
ਹਾਂਜੀ, ਠੀਕ ਆ।
ਪੂਰੇ 3 ਮਹੀਨੇ ਪਏ ਰਹੇ।
ਠੀਕ ਹੈ ਜੀ। ਤੇ ਉਹਨਾਂ ਦਾ ਤੁਸੀਂ ਮੇਲਾ ਵੀ ਕਰਾਉਂਦੇ, ਬਰਸੀ ਮਨਾਉਂਦੇ ਹੋ?
ਹਾਂਜੀ ਹਾਂਜੀ।
ਤੇ ਉਦੋਂ ਫਿਰ ਕਿੱਦਾਂ ਦਾ ਪ੍ਰੋਗਰਾਮ ਹੁੰਦਾ ਜੀ? ਫਿਰ ਗਾਇਕ ਉਹਨਾਂ ਦੇ ਪੁਰਾਣੇ ਸਾਥੀ ਵੀ ਕੋਈ ਨਾ ਕੋਈ ਆਉਂਦਾ?
ਹਾਂਜੀ, ਆਉਂਦੇ, ਪੁਰਾਣੇ ਸਾਥੀ ਆਉਂਦੇ ਆ, ਕਈ ਬੰਦੇ ਫਿਰ ਉਦੋਂ ਬਾਹਰ ਹੁੰਦੇ ਆ। ਆਪਣੇ ਸ਼ਾਗਿਰਦ ਬਹੁਤ ਆ ਢਾਡੀ।
ਜੀ।
ਜਿਵੇਂ ਬਲਜਿੰਦਰ ਸਿੰਘ ਬਗੀਚਾ ਜੀ ਹੈ।
ਹਾਂਜੀ, ਭਾਈ ਰੂਪੇ।
ਉਹ ਹਾਂ ਜੀ, ਅੱਜ ਕੱਲ੍ਹ ਮੁੰਡਾ ਬਾਹਰ ਹੈ ਇੰਦਰਜੀਤ ਸਿੰਘ ਤੀਰ।
ਹਾਂ।
ਤੇ ਹੁਣ ਮੁੰਡਾ ਬਹੁਤ ਵਧੀਆ ਗਾਉਂਦਾ ਪਰਮਿੰਦਰ ਸੌਰ।
ਅੱਛਾ ਜੀ।
ਹਾਂਜੀ, ਮੁੰਡਾ ਆਪਣੇ ਪਿੰਡੋਂ ਵੀ ਇੱਕ ਗਾਉਂਦਾ ਪਰਮਿੰਦਰ ਸੌਰ ਨਾਲ, ਗੁਰਪ੍ਰੀਤ ਗੋਰਾ।
ਹਾਂ।
ਇਹ ਸਾਰੇ ਆਪਣੇ ਸ਼ਾਗਿਰਦ ਬਹੁਤ ਆ ਢਾਡੀਆਂ ਦੇ, ਧਾਰਮਿਕ ਗਾਉਣ ਵਾਲੇ ਵੀ ਆਉਂਦੇ ਆ ਜੀ ਉੱਥੇ।
ਸਾਰੇ ਫਿਰ ਆਉਂਦੇ ਉਦੋਂ? ਠੀਕ ਠੀਕ।
ਪੂਰਾ ਸਹਿਯੋਗ ਹੁੰਦਾ ਹੈ।
ਠੀਕ ਹੈ ਜੀ।
ਪਹਿਲੇ ਵੀ ਆਉਣਾ ਉਹਨਾਂ ਨੇ, ਸੈਟਿੰਗ ਕਰਕੇ ਫੇਰ ਹੁੰਦਾ ਹੈ।
ਠੀਕ ਹੈ ਜੀ। ਮਤਲਬ ਬਰਸੀ ਮਨਾਉਣੀ।
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਗੱਲ ਆ ਜੀ। ਤੇ ਫਿਰ ਤੁਹਾਡਾ ਕਾਰੋਬਾਰ ਤੇ ਖੇਤੀਬਾੜੀ ਦਾ ਹੀ ਆ?
ਹਾਂਜੀ, ਖੇਤੀਬਾੜੀ ਦਾ।
ਠੀਕ ਹੈ ਜੀ।
ਹਾਂਜੀ, ਖੇਤੀਬਾੜੀ ਜ਼ਰੂਰੀ ਹੈ।
ਬਿਲਕੁਲ।
ਕਿਉਂ ਮਾਲਕ ਦੀ ਕਿਰਪਾ ਨਾਲ ਹਲੇ ਵੀ ਆਪਣਾ ਕੁਝ ਦਾਇਰਾ ਜਿਹੜੇ ਯਾਰਾਂ ਦੋਸਤਾਂ ਦਾ, ਜਿਵੇਂ ਗੀਤਾ ਦਿਆਲਪੁਰੀ ਹੈ, ਮੇਰੇ ਪਰਿਵਾਰ ਹੈ। ਇੱਥੇ ਮੈਂ ਬਹੁਤ ਜ਼ਿਆਦਾ ਜਾਂਦਾ ਹੁੰਦਾ ਗੀਤਾ ਜੀ ਕੋਲੇ।
ਬਹੁਤ।
ਹੋਰ ਵੀ ਮੇਰੇ ਕੋਲੇ ਮੁੰਡੇ ਬਹੁਤ ਆਉਂਦੇ ਆ।
ਅੱਛਾ ਜੀ।
ਜਿਵੇਂ ਮੁੰਡਾ ਹੁਣ ਮੇਰੇ ਕੋਲੇ ਹਨੀ ਅੰਮ੍ਰਿਤ ਧਾਲੀਵਾਲ ਹੈ। ਉਹ ਸਿੱਖ ਰਿਹਾ ਹੈ।
ਅੱਛਾ ਜੀ।
ਤੇ ਉਹ ਥੋੜੇ ਦਿਨਾਂ ਤਾਈਂ ਗੀਤਾ ਦਿਆਲਪੁਰੀ ਜੀ ਨੂੰ ਕਹਿੰਦੇ ਆ ਬਈ ਕੋਈ ਨਾ ਕੋਈ ਇਹਨਾਂ ਦੀ ਚੀਜ਼ ਵੀ ਕਰਾਉਣੇ ਆ।
ਰਿਕਾਰਡ ਕਰਾਓਗੇ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਚਲੋ ਬਹੁਤ ਵਧੀਆ ਗੱਲ ਆ। ਤੁਸੀਂ ਇਦਾਂ ਹੀ ਆਪਣੇ ਭਾਈ ਸਾਹਿਬ ਵਾਂਗ ਆਉਣ ਵਾਲੇ ਜਿਹੜੇ ਸਾਡੇ ਨਵੇਂ ਕਲਾਕਾਰ ਆ ਮੁੰਡੇ, ਜੇ ਉਹ ਤੁਹਾਡੇ ਤੱਕ ਪਹੁੰਚ ਬਣਾਉਂਦੇ ਆ ਤੇ ਤੁਸੀਂ ਮਤਲਬ ਜਿੰਨਾ ਕੁ ਪ੍ਰਮਾਤਮਾ ਨੇ ਤੁਹਾਨੂੰ ਕਲਾ ਦਿੱਤੀ ਆ, ਉਹ ਸੇਧ ਜਿਹੜੀ ਉਹ ਸਾਡੇ ਨੌਜਵਾਨਾਂ ਨੂੰ ਦਿੰਦੇ ਰਹੋ ਆਪਣੇ ਭਾਈ ਸਾਹਿਬ ਵਾਂਗ।
ਦਿੱਤੀ।
ਤੁਸੀਂ ਸਾਡੇ ਪ੍ਰੋਗਰਾਮ ਦਾ ਹਿੱਸਾ ਬਣੇ, ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਧੰਨਵਾਦ।